ਪਿਆਰੇ ਦੋਸਤੋ, ਸਾਡਾ ਛੋਟਾ ਭਾਈ ਤਰਨਦੀਪ, ਬਹੁਤ ਸੋਹਣੀ ਆਵਾਜ਼ ਹੈ ਇਸ ਦੀ। ਇੱਕ ਤੁਹਾਡੇ ਸਾਹਮਣੇ ਗਾਣਾ ਪੇਸ਼ ਕਰੂਗਾ ਜਿਹੜਾ ਅਸੀਂ ਆਪਣੇ ਚੈਨਲ ਤੇ ਪਾਉਣ ਲੱਗੇ ਆ। ਚੰਗਾ ਲੱਗਿਆ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਹੁਣੀ ਤੂੰ ਜਿਹੜੇ ਵੇਲੇ ਕਰਦੀ ਕਪਾਲ ਭਾਤੀਆਂ, ਉਹ ਸਾਡੇ ਹੱਥਾਂ ਵਿੱਚ ਹੁੰਦੀਆਂ ਨੇ ਪੱਲੇ ਦਾਤੀਆਂ। ਉਹ ਨੀ ਤੂੰ ਉੱਠ ਕੇ ਲਗਾਵੇਂ ਸੀੜੀ ਰਾਮਦੇਵ ਦੀ, ਉਹ ਨੀ ਮੈਂ ਉੱਠਦੇ ਹੀ ਮਾਰਾਂ ਚਾਹ ਦੇ ਵੱਲ ਝਾਤੀਆਂ। ਜੇ ਤੈਨੂੰ ਛੱਡਣ ਆਉਂਦੇ ਚਾਰ ਪੁਲਸੀਏ ਟਿਊਸ਼ਨ ਤੇ, ਹੋ ਜੱਟ ਦੇ ਅੱਗੇ ਪਿੱਛੇ ਘੁੰਮਣ ਜਿਪਸੀਆਂ ਚਾਲੀ। ਨੀ ਤੂੰ ਪਿੰਡਾਂ ਵਾਲੇ ਮੁੰਡੇ ਮਾੜੇ ਦੱਸਦੀ ਏ, ਹੋ ਤੇਰੇ ਸ਼ਹਿਰਾਂ ਵਾਲੇ ਮੁੰਡੇ ਸਾਰੇ ਜਾਲੀ। ਓਏ ਅਸੀਂ ਸਿੱਧੇ ਸਾਦੇ ਜਿਹੇ ਪੇਂਡੂ ਜੱਟ ਨਹੀਂ। ਇਹਨਾਂ ਦਾ ਮੋਬਾਈਲ ਹੋ ਮਾਰੇ ਫਕੀਰੇ ਸਟਾਈਲ, ਉਹ ਦੱਸੇ ਖੁਦ ਨੂੰ ਕਵੀਨ ਕੁੜੀਏ। ਉਹ ਬਿੱਲਾ ਉਹਨੇ ਦੀਆਂ ਪਾਉਂਦਾ ਹੀ ਜਰਾਬਾਂ, ਉਹ ਬਿੱਲਾ ਉਹਨੇ ਦੀਆਂ ਪਾਉਂਦਾ ਹੀ ਜਰਾਬਾਂ, ਜਿੰਨੇ ਦੀ ਤੇਰੀ ਜੀਨ ਕੁੜੀਏ। ਉਹ ਕਾਕਾ ਉਹਨੇ ਦੀਆਂ ਪਾਉਂਦਾ ਹੀ ਜਰਾਬਾਂ, ਜਿੰਨੇ ਦੀ ਤੇਰੀ ਜੀਨ ਕੁੜੀਏ।